ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹੁੰਚੇ ਹਾਂ ਆਪ ਜੀ ਨੂੰ ਕਿਲ੍ਹਾ ਮੁਬਾਰਕ ਦੇ ਦਰਸ਼ਨ ਕਰਵਾਉਣ ਵਾਸਤੇ ਬਠਿੰਡਾ ਵਿਖੇ। ਦਰਸ਼ਨ ਕਰੋ ਜੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਕਿਲ੍ਹਾ ਸਾਹਿਬ ਵਿਖੇ, ਕਿਲ੍ਹਾ ਮੁਬਾਰਕ ਵਿਖੇ। ਗੁਰੂ ਗੋਬਿੰਦ ਸਿੰਘ ਇਸ ਜਗ੍ਹਾ ਦੇ ਉੱਪਰ ਆਏ ਸਨ। ਇਹ ਕਿਲ੍ਹੇ ਦਾ ਬਾਹਰੀ ਦੁਆਰ ਹੈ। ਬਾਹਰੋਂ ਕੁਛ ਇਸ ਤਰ੍ਹਾਂ ਦਾ ਦਿਖ ਰਿਹਾ ਗੁਰਦੁਆਰਾ ਸਾਹਿਬ ਦਾ ਗੁੰਬਦ। ਤੇ ਬਾਹਰ ਪਾਰਕਿੰਗ ਵਾਸਤੇ ਜਗ੍ਹਾ ਬਣੀ ਹੋਈ ਹੈ, ਗੱਡੀਆਂ ਪਾਰਕ ਕੀਤੀਆਂ ਜਾ ਸਕਦੀਆਂ ਹਨ। ਇਧਰ ਖੱਬੀ ਸਾਈਡ ਮੋਟਰਸਾਈਕਲ ਪਾਰਕ ਕੀਤੇ ਜਾ ਸਕਦੇ ਹਨ। ਇਹ ਗੁਰਦੁਆਰਾ ਸਾਹਿਬ ਦਾ, ਇਹ ਕਿਲ੍ਹਾ ਸਾਹਿਬ ਦਾ ਮੁੱਖ ਦਰਵਾਜ਼ਾ ਹੈ। ਬਾਹਰੋਂ ਕੁਛ ਦਿੱਖ ਇਹਦੀ ਇਸ ਤਰ੍ਹਾਂ ਦੀ ਦਿਖਦੀ ਹੈ। ਇਹ ਬਠਿੰਡਾ ਦੇ ਬਿਲਕੁਲ ਮੱਧ ਵਿੱਚ ਬਣਿਆ ਹੋਇਆ ਹੈ। ਸੰਗਤਾਂ ਇੱਥੇ ਦੂਰੋਂ ਦੂਰੋਂ ਦਰਸ਼ਨਾਂ ਲਈ ਆਉਂਦੀਆਂ ਨੇ ਤੇ ਆਨੰਦ ਮਾਣਦੇ ਨੇ।
ਉਹ ਦੇਖੋ ਪਤਾ ਨਹੀਂ।
ਜੇਕਰ ਇਸ ਦੀ ਉਚਾਈ ਦੇਖੀਏ, ਲਗਭਗ 118 ਫੁੱਟ ਉੱਚਾ ਹੈ। ਲਗਭਗ 20 ਏਕੜ ਦੇ ਵਿੱਚ ਇਹ ਫੈਲਿਆ ਹੋਇਆ ਹੈ।
ਤਾਂ ਜੀ ਇਹ ਕਿਲ੍ਹਾ ਬਾਹਰੀ ਦਿੱਖ ਤੋਂ ਬਹੁਤ ਹੀ ਜ਼ਿਆਦਾ ਅਦਭੁਤ ਤੇ ਆਲੀਸ਼ਾਨ ਲੱਗਦਾ ਹੈ। ਇਸ ਕਿਲ੍ਹੇ ਦੀ ਜੇ ਅਸੀਂ ਮਹਾਨਤਾ ਦੇਖੀਏ ਤਾਂ ਇਹੀ ਹੈ ਕਿ ਇਹ ਕਿਲ੍ਹਾ ਬਾਕੀ ਕਿਲ੍ਹਿਆਂ ਦੇ ਵਾਂਗੂ ਬਹੁਤ ਹੀ ਜ਼ਿਆਦਾ ਸੁੰਦਰ ਤੇ ਆਲੀਸ਼ਾਨ ਹੈ। ਇੱਥੇ ਜੋ ਸਾਡੇ ਟੂਰਿਸਟ ਨੇ, ਦੂਰ ਦੂਰ ਤੋਂ ਇਸ ਕਿਲ੍ਹੇ ਨੂੰ ਵਿਜ਼ਿਟ ਕਰਨ ਲਈ ਆਉਂਦੇ ਨੇ। ਅੱਜ ਦਿਨ ਐਤਵਾਰ ਦਾ ਹੈ ਤਾਂ ਅਸੀਂ ਦੇਖ ਸਕਦੇ ਹਾਂ ਮਾਰਨਿੰਗ ਦੇ ਸਮੇਂ ਥੋੜ੍ਹੇ ਜਿਹੇ ਘੱਟ ਲੱਗ ਰਹੇ ਨੇ, ਬਟ ਜਿਵੇਂ ਹੀ ਦਿਨ ਦਾ ਚੜ੍ਹਾਅ ਚੜ੍ਹੇਗਾ ਤਾਂ ਕਾਫੀ ਲੋਕ ਇੱਥੇ ਆਉਣਗੇ ਦਰਸ਼ਨ ਕਰਨ ਵਾਸਤੇ।
ਇਹ ਜੋ ਤੁਸੀਂ ਗੇਟ ਦੇਖ ਰਹੇ ਹੋ, ਬੜਾ ਹੀ ਆਲੀਸ਼ਾਨ ਗੇਟ ਬਣਿਆ ਹੋਇਆ ਹੈ। ਇਹ ਲੱਕੜ ਦੇ ਦਰਵਾਜ਼ਿਆਂ ਦੇ ਉੱਪਰ ਵੱਡੇ ਵੱਡੇ ਮੋਟੇ ਮੋਟੇ ਕਿੱਲ ਅਤੇ ਪੱਤੀਆਂ ਲਾਏ ਹੋਏ ਨੇ। ਇਹਨਾਂ ਦੇ ਜੋ ਬਾਹਰੀ ਹਿੱਸੇ ਇਸੇ ਦੇ ਨਾਲ ਹੀ ਕਵਰ ਕੀਤੇ ਹੋਏ ਹਨ, ਅੰਦਰਲੇ ਅਤੇ ਬਾਹਰਲੇ।
ਮੇਰੇ ਅੰਦਰ ਹੁਣ ਇਹ ਜਗਿਆਸਾ ਉੱਠੀ ਹੈ ਜੀ, ਮੈਨੂੰ ਇਹ ਦੱਸੋ ਵੀ ਜੇ ਜਿਹੜੇ ਇਹ ਆਪਣੇ ਗੇਟ, ਇਹਨਾਂ ਦੇ ਏਡੇ ਵੱਡੇ ਵੱਡੇ ਦਰਵਾਜ਼ੇ ਬਣਾਏ ਆ, ਇੱਕ ਤਾਂ ਇਹਨਾਂ ਦੀ ਹਾਈਟ ਦੇ ਪੱਖੋਂ ਇਹ ਕਾਫੀ ਜ਼ਿਆਦਾ ਵੱਡੇ ਨੇ ਤੇ ਇਹਦੇ ਨਾਲ ਨਾਲ ਜਿਹੜੇ ਇਹਨਾਂ ਦੇ ਉੱਪਰ ਕਿੱਲ ਲੱਗੇ ਹੋਏ ਆ, ਇਹਨਾਂ ਦਾ ਮੇਨ ਮਕਸਦ ਕੀ ਸੀ ਤੇ ਕਿਉਂ ਲਾਏ ਆ?
ਉੱਚੇ ਜਿਹੜੇ ਦਰਵਾਜ਼ੇ ਨੇ, ਇਹਦਾ ਮੇਨ ਕਾਰਨ ਸੀਗਾ ਵੀ ਹਾਥੀ ਘੋੜੇ ਅੰਦਰ ਜਾਂਦੇ ਸੀਗੇ ਉੱਚੇ ਉੱਚੇ, ਤੇ ਇਹਨਾਂ ਦਾ ਜੋ ਹਮਲਾਵਰਾਂ ਤੋਂ ਬਚਣ ਲਈ ਜੋ ਇਹ ਕਿੱਲ ਲਾਏ ਗਏ ਸੀਗੇ ਵੀ ਪਹਿਲਾਂ ਹਮਲਾਵਰ ਹਾਥੀ ਅਤੇ ਘੋੜਿਆਂ ਦੇ ਨਾਲ ਹੀ ਹਮਲੇ ਕਰਦੇ ਸੀ, ਵੀ ਤਾਂ ਜੋ ਇਹ ਕੋਈ ਇਹਦੇ ਉੱਪਰ ਹਮਲਾ ਨਾ ਕਰ ਸਕੇ।
ਇਹ ਜੋ ਤੁਸੀਂ ਜੋ ਦਰਸ਼ਨ ਕਰ ਰਹੇ ਹੋ ਤੁਹਾਡੇ ਸਾਹਮਣੇ, ਇਹ ਨੇ ਪੁਰਾਣੇ ਸਮੇਂ ਦੀਆਂ ਬਣਾਈਆਂ ਹੋਈਆਂ ਜੇਲ੍ਹਾਂ, ਜਿਹੜੀਆਂ ਕਿ ਸ਼ਾਹੀ ਕੈਦੀਆਂ ਨੂੰ ਕੈਦ ਵਿੱਚ ਰੱਖਣ ਵਾਸਤੇ ਵਰਤੀਆਂ ਜਾਂਦੀਆਂ ਸੀ। ਕਿਸੇ ਸਮੇਂ ਇਹਨਾਂ ਜੇਲ੍ਹਾਂ ਦੇ ਵਿੱਚ ਹੀ ਰਜ਼ੀਆ ਸੁਲਤਾਨਾ, ਜਿਹੜੀ ਕਿ ਸਾਡੇ ਦਿੱਲੀ ਦੀ ਪਹਿਲੀ ਮਹਾਰਾਣੀ ਰਹੀ ਹੈ, ਉਹਨੂੰ ਵੀ ਰੱਖਿਆ ਗਿਆ ਸੀ। ਹੁਣ ਅਸੀਂ ਦੇਖ ਰਹੇ ਹਾਂ ਕਿ ਕਾਫੀ ਜੋ ਸਾਡੇ ਦੀਵਾਰ ਨੇ ਗਾਂਹ ਦੀ ਗਾਂਹ ਬਣੇ ਹੋਏ ਨੇ ਤੇ ਇਹਨਾਂ ਨੂੰ ਸਪੋਰਟਾਂ ਦੇ ਕੇ ਖੜਾਇਆ ਹੋਇਆ ਗਾ, ਤਾਂ ਜੋ ਇਹ ਜੋ ਸਾਡੀਆਂ ਪੁਰਾਣੀਆਂ ਸਨਅਤਾਂ ਨੇ, ਕਿਸੇ ਸਮੇਂ ਇਹਨਾਂ ਦਾ ਬਹੁਤ ਹੀ ਜ਼ਿਆਦਾ ਕਹਿ ਲਓ ਅਹਿਮ ਰੋਲ ਰਿਹਾ ਸਾਡੀ ਪਾਸਟ ਹਿਸਟਰੀ ਦੇ ਵਿੱਚ। ਇਹਨਾਂ ਨੂੰ ਸੰਭਾਲ ਕੇ ਰੱਖਿਆ ਜਾ ਸਕੇ ਐਂਡ ਆਉਣ ਵਾਲੀਆਂ ਜਨਰੇਸ਼ਨਸ ਨੂੰ ਸਾਡੀ ਇਤਿਹਾਸ ਦੀ ਅਮੀਰੀ ਬਾਰੇ ਪਤਾ ਲੱਗ ਸਕੇ।
ਸਾਂਭ ਸੰਭਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਮਿਸਤਰੀ ਲੱਗੇ ਹੋਏ ਨੇ। ਇਹ ਲੇਬਰ ਲੱਗੀ ਹੋਈ ਹੈ, ਅੰਦਰ ਕੰਮ ਕਰ ਰਹੇ ਹੈ। ਨਵੇਂ ਸਿਰੇ ਤੋਂ ਇਹਨੂੰ ਤਿਆਰ ਕਰ ਰਹੇ ਨੇ। ਜੋ ਕਿ ਕੰਧਾਂ ਗਿਰ ਚੁੱਕੀਆਂ ਨੇ ਜਾਂ ਥੋਥੀਆਂ ਹੋ ਚੁੱਕੀਆਂ ਨੇ, ਉਹਨਾਂ ਦੇ ਵਿੱਚ ਨਵੀਆਂ ਇੱਟਾਂ ਪਾ ਕੇ ਉਸੇ ਡਿਜ਼ਾਈਨ ਦੇ ਵਿੱਚ ਉਸੇ ਹਿਸਾਬ ਦੀਆਂ ਇੱਟਾਂ ਲਿਆਂਦੀਆਂ ਗਈਆਂ। ਉਸੇ ਹਿਸਾਬ ਦੇ ਨਾਲ ਪੁਰਾਤਨ ਸਮੇਂ ਦੀਆਂ ਹੀ ਇੱਟਾਂ ਦੇ ਤਰ੍ਹਾਂ ਬਣਾ ਕੇ ਉਹਨਾਂ ਨੂੰ ਹਾਰ ਸ਼ਿੰਗਾਰ ਕੀਤਾ ਜਾ ਰਿਹਾ।
ਅੰਦਰਲੇ ਹਿੱਸੇ ਦੇ ਵਿੱਚ ਦਾਖਲ ਹੋ ਚੁੱਕੇ ਹਾਂ।
ਜਿਵੇਂ ਜਿਵੇਂ ਕਿਲ੍ਹੇ ਦੇ ਅੰਦਰ ਜਾ ਰਹੇ ਹਾਂ, ਚੜ੍ਹਾਈ ਵੱਧਦੀ ਜਾ ਰਹੀ। ਕਿਲ੍ਹੇ ਦੇ ਸਾਹਮਣੇ ਅੰਦਰੇ ਵੜਦਿਆਂ ਹੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਲੰਗਰ ਹਾਲ ਦਿਖਾਈ ਦਿੰਦਾ ਹੈ।
ਤਾਂ ਜੀ ਹੁਣ ਆਪਾਂ ਕਿਲ੍ਹੇ ਦੇ ਅੰਦਰ ਵਧ ਰਹੇ ਹਾਂ। ਤਾਂ ਜੀ ਅੰਦਰਲਾ ਦ੍ਰਿਸ਼ ਵੀ ਬਹੁਤ ਮਨ ਨੂੰ ਸਕੂਨ ਦੇਣ ਵਾਲਾ ਹੈ। ਇਹ ਕਿਲ੍ਹਾ ਜਿਵੇਂ ਅਸੀਂ ਬਾਹਰੋਂ ਦੇਖਦੇ ਹਾਂ, ਬਹੁਤ ਹੀ ਜ਼ਿਆਦਾ ਆਲੀਸ਼ਾਨ ਲੱਗਦਾ। ਇਕੱਲਾ ਬਾਹਰੋਂ ਹੀ ਨਹੀਂ, ਅੰਦਰੋਂ ਵੀ ਇਸਦੀ ਦਿੱਖ ਬਹੁਤ ਹੀ ਜ਼ਿਆਦਾ ਸੁੰਦਰ ਹੈ। ਇਸ ਦੀ ਮਜ਼ਬੂਤੀ ਨੂੰ ਟਾਈਮ ਟੂ ਟਾਈਮ ਅਲੱਗ-ਅਲੱਗ ਰਾਜਿਆਂ ਨੇ ਵਧਾਇਆ। ਇਹਨਾਂ ਦੀਆਂ ਜਿਹੜੀਆਂ ਕੰਧਾਂ ਨੇ, ਉਹਨਾਂ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾ ਕੇ ਇਸ ਦੇ ਉੱਪਰ ਤੇ ਜੋ ਬੁਰਜ ਉਸਾਰੇ ਗਏ, ਉਹਨਾਂ ਨੂੰ ਵੀ ਹੋਰ ਮਜ਼ਬੂਤੀ ਦਿੱਤੀ ਗਈ ਹੈ। ਇਹ ਜੋ ਅਸੀਂ ਸਾਹਮਣੇ ਦੇਖ ਰਹੇ ਹਾਂ, ਇਹ ਨੇ ਕੁਛ ਕੁ ਹਿੱਸੇ ਇਸ ਕਿਲ੍ਹੇ ਦੇ ਹਿੱਸੇ ਦੀਆਂ ਖਿੜਕੀਆਂ, ਜਿਨ੍ਹਾਂ ਦੀ ਵੀ ਮੁਰੰਮਤ ਚੱਲ ਰਹੀ ਹੈ। ਐਂਡ ਇਹਦੇ ਨਾਲ ਨਾਲ ਟੂਰਿਸਟ ਦੂਰੋਂ ਦੂਰੋਂ ਇਸ ਕਿਲ੍ਹੇ ਨੂੰ ਵਿਜ਼ਿਟ ਕਰਨ ਆ ਰਹੇ ਨੇ। ਤਾਂ ਜੀ ਹੁਣ ਅਸੀਂ ਖੜ੍ਹੇ ਹਾਂ ਲੰਗਰ ਹਾਲ ਦੀ ਵਾਲੀ ਇਮਾਰਤ ਦੇ ਉੱਪਰੋਂ। ਉਸ ਦੇ ਉੱਪਰੋਂ ਅਸੀਂ ਦੇਖ ਰਹੇ ਹਾਂ, ਇੱਥੋਂ ਵੀ ਸਾਨੂੰ ਦੂਰ ਦੂਰ ਤੱਕ ਬਹੁਤ ਹੀ ਵਧੀਆ ਦ੍ਰਿਸ਼ ਨਜ਼ਰ ਆ ਰਿਹਾ ਹੈ। ਉਹ ਦੇਖੋ ਸਾਹਮਣੇ।
ਮਿਸਤਰੀ ਆਪਣਾ ਕੰਮ ਕਰ ਰਹੇ ਨੇ, ਲੇਬਰ ਲੱਗੀ ਹੋਈ ਹੈ। ਇਹ ਕਿਲ੍ਹੇ ਨੂੰ ਹੋਰ ਜ਼ਿਆਦਾ ਮਜ਼ਬੂਤ ਅਤੇ ਸੋਹਣਾ ਬਣਾਉਣ ਲਈ ਕੰਮ ਕਰ ਰਹੇ ਨੇ। ਸਰਕਾਰ ਦੇ ਇਹ ਬਹੁਤ ਸੋਹਣੇ ਅਤੇ ਚੰਗੇ ਉਪਰਾਲੇ ਨੇ ਜੋ ਪੁਰਾਣੇ ਕਿਲ੍ਹਿਆਂ ਨੂੰ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ।
ਤਾਂ ਜੀ ਦੋਸਤੋ, ਹੁਣ ਆਪਾਂ ਦੇਖ ਰਹੇ ਹਾਂ ਇਹ ਜੋ ਰਹੀ ਹੈ ਇੱਕ ਬਗੀਚੀ। ਇਹ ਇਸ ਕਿਲ੍ਹੇ ਦੀ ਸੁੰਦਰਤਾ ਨੂੰ ਬਰਕਰਾਰ ਰੱਖਣ ਲਈ ਇੱਕ ਪਹਿਲ ਕਦਮੀ ਕੀਤੀ ਗਈ ਹੈ। ਐਂਡ ਹੁਣ ਅਸੀਂ ਦੇਖ ਰਹੇ ਹਾਂ ਇੱਥੇ ਬਗੀਚੀ ਨੂੰ ਸਾਂਭ ਸੰਭਾਲ ਕਰਨ ਲਈ ਬਕਾਇਦਾ ਮਾਲੀ ਵੀ ਹਾਇਰ ਕੀਤੇ ਹੋਏ ਨੇ ਐਂਡ ਜੋ ਕਿ ਇਹਨਾਂ ਬਗੀਚੀ ਦਾ ਧਿਆਨ ਰੱਖ ਰਹੇ ਨੇ, ਪਾਣੀ ਦੇ ਰਹੇ, ਕਾਟ ਛਾਟ ਕਰ ਰਹੇ ਨੇ। ਇਸ ਦੇ ਨਾਲ ਨਾਲ
ਇਹ ਲੰਗਰ ਹਾਲ ਦੇ ਵਿੱਚ ਬਹਿ ਕੇ ਸੰਗਤਾਂ ਲੰਗਰ ਛਕ ਰਹੀਆਂ ਨੇ। ਇਹ ਦਰਵਾਜ਼ਿਆਂ ਵਿੱਚੋਂ ਇੱਕ ਦਰਵਾਜ਼ਾ ਕਿਲ੍ਹੇ ਦਾ ਜੋ ਦਿਖ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ ਕਿਲ੍ਹੇ ਦਾ ਸੰਖੇਪ ਇਤਿਹਾਸ।
ਇਸ ਕਿਲ੍ਹੇ ਦੇ ਸੰਖੇਪ ਇਤਿਹਾਸ ਅਨੁਸਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਿੰਡ ਭੁੱਚੋ ਤੋਂ ਅਤੇ ਭਾਗੂ ਤੋਂ ਹੁੰਦੇ ਹੋਏ 21 ਜੂਨ 1706 ਈਸਵੀ ਦੇ ਕਰੀਬ ਬਠਿੰਡਾ ਵਿਖੇ ਪਹੁੰਚੇ ਸਨ। ਗੁਰੂ ਸਾਹਿਬ ਜੀ ਨੇ ਇੱਥੇ ਆ ਕੇ ਰਤਨ ਹਾਜੀ ਜੀ ਨੂੰ ਬੁਲਾ ਕੇ ਬਚਨ ਬਿਲਾਸ ਕੀਤੇ ਸੀ ਤੇ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕੀਤਾ ਸੀ। ਹੁਣ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਹਾਜੀ ਰਤਨ ਸੁਸ਼ੋਭਿਤ ਹੈ। ਜਦ ਬਠਿੰਡਾ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਇੱਥੇ ਪਹੁੰਚੇ ਹਨ, ਤਾਂ ਉਹਨਾਂ ਨੇ ਗੁਰੂ ਜੀ ਕੋਲ ਆ ਕੇ ਕਿਹਾ ਕਿ ਤੁਸੀਂ ਇੱਥੇ ਉਜਾੜ ਜੰਗਲਾਂ ਵਿੱਚ ਬੈਠੇ ਕੀ ਕਰ ਰਹੇ ਹੋ, ਆਓ ਤੁਸੀਂ ਕਿਲ੍ਹਾ ਸਾਹਿਬ ਵਿਖੇ ਪਹੁੰਚੋ। ਤਾਂ ਉਹਨਾਂ ਦੇ ਕਹਿਣ 'ਤੇ ਗੁਰੂ ਸਾਹਿਬ ਜੀ ਉਹਨਾਂ ਕੋਲ ਗਏ ਤਾਂ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਸੁਣਿਆ। ਤਾਂ ਇੱਥੋਂ ਦੇ ਲੋਕਾਂ ਨੇ ਆਪਣੀ ਇੱਕ ਸਭ ਤੋਂ ਵੱਡੀ ਪਰੇਸ਼ਾਨੀ ਬਾਰੇ ਦੱਸਿਆ ਕਿ ਇੱਥੇ ਇੱਕ ਦਿਓ ਰਹਿੰਦਾ ਹੈ ਜਿਹੜਾ ਕਿ ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਤਾਂ ਗੁਰੂ ਜੀ ਨੇ ਉਸ ਦਿਓ ਨੂੰ ਬੁਲਾਇਆ ਤੇ ਉਸ ਤੋਂ ਪੁੱਛਿਆ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਪਿੱਛੇ ਉਸਦਾ ਕੀ ਕਾਰਨ ਹੈ। ਤਾਂ ਉਸਨੇ ਦੱਸਿਆ ਕਿ ਉਸਦੀ ਭੁੱਖ ਮਿਟਾਈ ਜਾਵੇ ਅਤੇ ਮੈਂ ਇੱਥੋਂ ਚਲਾ ਜਾਵਾਂਗਾ। ਤਾਂ ਗੁਰੂ ਜੀ ਨੇ ਇੱਥੋਂ ਹੀ, ਇਸ ਬਠਿੰਡੇ ਤੋਂ ਹੀ ਕੁਛ ਦੂਰੀ 'ਤੇ ਸਥਿਤ ਪਿੰਡ ਬਗੇਰ ਵਿਖੇ, ਜਿੱਥੇ ਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਭੇਜਿਆ ਤੇ ਉੱਥੇ ਕਿਹਾ ਕਿ ਉੱਥੇ ਇੱਕ ਝੋਟਾ ਪਕੜ ਕੇ ਲਿਆਓ। ਉਹ ਝੋਟੇ ਨੂੰ ਪਕੜਨ ਦਾ ਮੇਨ ਕਾਰਨ ਇਹ ਸੀ ਕਿ ਉਹਨੇ ਵੀ ਉਸੇ ਜਗ੍ਹਾ 'ਤੇ ਆਲਰੇਡੀ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਸੀ। ਬਗੇਰ ਪਿੰਡ ਦੇ ਲੋਕ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਸਨ। ਤਾਂ ਸਿੰਘਾਂ ਨੇ ਆਪਣੀ ਬੜੀ ਹੀ ਬਹਾਦਰੀ ਨਾਲ ਉਸ ਝੋਟੇ ਨੂੰ ਉੱਥੋਂ ਪਕੜਿਆ ਅਤੇ ਉਸ ਨੂੰ ਸਿੱਧਾ ਇੱਥੇ ਕਿਲ੍ਹੇ ਵਿੱਚ ਲੈ ਆਂਦਾ। ਤਾਂ ਇੱਥੇ ਆ ਕੇ ਉਹ ਜਿਹੜਾ ਝੋਟਾ ਸੀਗਾ ਉਹਨੂੰ ਦਿਓ ਦੇ ਕੋਲ ਸੌਂਪ ਦਿੱਤਾ ਗਿਆ ਤੇ ਇਸ ਤਰ੍ਹਾਂ ਦਿਓ ਨੇ ਆਪਣੀ ਭੁੱਖ ਮਿਟਾਈ ਅਤੇ ਗੁਰੂ ਜੀ ਤੋਂ ਆਗਿਆ ਲਈ ਕਿ ਹੁਣ ਉਹ ਇੱਥੋਂ ਚਲਾ ਜਾਵੇਗਾ ਐਂਡ ਹੁਣ ਉਹ ਸਿੱਧਾ ਸਰਹੰਦ ਵਾਲੀ ਸਾਈਡ ਜਾਵੇਗਾ। ਇਸ ਦੇ ਨਾਲ ਨਾਲ ਇੱਥੋਂ ਦੇ ਲੋਕਾਂ ਨੇ ਗੁਰੂ ਜੀ ਅੱਗੇ ਇਹ ਵੀ ਬੇਨਤੀ ਕੀਤੀ ਕਿ ਉਹਨਾਂ ਦੀਆਂ ਫਸਲਾਂ ਹੜ੍ਹਾਂ ਦੀ ਮਾਰ ਹੇਠ ਆ ਜਾਂਦੀਆਂ ਨੇ ਤੇ ਫਸਲਾਂ ਨਹੀਂ ਵਧੀਆ ਹੋ ਪਾਉਂਦੀਆਂ। ਉਸ ਸਮੇਂ ਗੁਰੂ ਜੀ ਨੇ ਇਹ ਬਚਨ ਕੀਤਾ ਕਿ ਉਹ ਇਹਨਾਂ ਪਾਣੀਆਂ ਨੂੰ ਦੱਖਣ ਵਾਲੀ ਸਾਈਡ ਲੈ ਜਾਣਗੇ। ਤਾਂ ਇਸ ਤਰ੍ਹਾਂ ਇੱਥੋਂ ਦੇ ਲੋਕਾਂ ਨੇ ਬਚਨ ਬਿਲਾਸ ਸੁਣੇ ਅਤੇ ਆਪਣਾ ਜੀਵਨ ਸਫਲ ਕੀਤਾ।
ਇਹ ਤੁਸੀਂ ਦੇਖ ਰਹੇ ਹੋ ਮਸਜਿਦ।
ਕਿਲ੍ਹੇ ਦੇ ਉੱਪਰੋਂ ਕੁਛ ਨਜ਼ਾਰਾ ਇਸ ਤਰ੍ਹਾਂ ਦਾ ਦਿਸਦਾ ਹੈ, ਜਿੱਥੋਂ ਲਗਭਗ ਪੂਰਾ ਬਠਿੰਡਾ ਦਿਖਾਈ ਦਿੰਦਾ ਹੈ, ਜਿਹਦੇ ਵਿੱਚ ਆਪਾਂ ਦੇਖ ਰਹੇ ਹਾਂ, ਦੇਖੋ ਮਕਾਨ ਛੋਟੇ ਛੋਟੇ ਦਿਖ ਰਹੇ ਹਨ। ਆਪਾਂ ਬੜੀ ਉੱਚੀ ਹੀ ਉੱਚੀ ਜਗ੍ਹਾ ਦੇ ਉੱਪਰ ਖੜ੍ਹੇ ਹੋਏ ਹਾਂ। ਕਿਲ੍ਹੇ ਦੀ ਜੋ ਉਚਾਈ ਹੈ, 118 ਫੁੱਟ ਉੱਚੀ ਜਗ੍ਹਾ ਦੇ ਉੱਪਰ ਅਸੀਂ ਖੜ੍ਹੇ ਹੋਏ ਹਾਂ, ਜਿੱਥੋਂ ਕਿ ਕਿਲ੍ਹੇ ਬਠਿੰਡੇ ਦੇ ਵਿੱਚ ਦੂਰ ਤੱਕ ਟਾਵਰ ਇੱਥੋਂ ਹੀ ਦਿਸਦੇ ਨੇ ਤੇ ਕਿਲ੍ਹੇ ਦੀ ਛੱਤ ਤੋਂ ਥਰਮਲ ਟਾਵਰ ਅਤੇ ਸਟੇਡੀਅਮ ਆਦਿ ਦੇਖੇ ਜਾ ਸਕਦੇ ਹਨ। ਇਹ ਕਿਲ੍ਹੇ ਦੀਆਂ ਜੋ ਮਜ਼ਬੂਤ ਦੀਵਾਰਾਂ ਬਣਾਈਆਂ ਗਈਆਂ ਹਨ। ਕਿਲ੍ਹੇ ਦੀ ਵਿੱਚ ਹਰਿਆਲੀ ਦਾ ਪ੍ਰਬੰਧ ਰੱਖਣ ਲਈ ਵੱਖ-ਵੱਖ ਤਰ੍ਹਾਂ ਦੇ ਦਰੱਖਤ, ਪੇੜ ਪੌਦੇ ਲਗਾਏ ਗਏ ਹਨ, ਜੋ ਕਿ ਹਰਿਆਲੀ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ।
ਜੇਕਰ ਅਸੀਂ ਕਿਲ੍ਹੇ ਦਾ ਏਰੀਆ ਦੇਖੀਏ ਤਾਂ ਕਾਫੀ ਵੱਡਾ ਹੈ, ਜਿਹਨੂੰ ਅਸੀਂ ਫਿਗਰ ਦੇ ਵਿੱਚ ਦੇਖੀਏ 3385 ਸਕੁਏਅਰ ਕਿਲੋਮੀਟਰ ਹੈ, according to director land record ਦੇ ਅਕੋਰਡਿੰਗ। ਤਾਂ ਜੀ ਦੇਖ ਰਹੇ ਹਾਂ ਅਸੀਂ ਦੂਰ ਦੂਰ ਤੱਕ ਕੰਧਾਂ, ਤੇ ਇਹ ਜੋ ਅਸੀਂ ਦਰਸ਼ਨ ਕਰ ਰਹੇ ਹਾਂ, ਇਹ ਹੈਗਾ ਉਸ ਵੇਲੇ ਦਾ ਰਾਜ ਸਿੰਘਾਸਨ, ਜਿੱਥੇ ਰਾਜੇ ਮਹਾਰਾਜੇ ਬੈਠ ਕੇ ਆਪਣੀ ਪਰਜਾ ਦੇ ਦੁੱਖ ਦਰਦ ਸੁਣਿਆ ਕਰਦੇ ਸੀ ਤੇ ਆਪਣੇ ਹੁਕਮ ਸੁਣਾਇਆ ਕਰਦੇ ਸੀ। ਹੁਣ ਤਾਂ ਇਹਦੀ ਕਾਫੀ ਹਾਲਤ ਖਰਾਬ ਹੋ ਚੁੱਕੀ ਹੈ, ਬਟ ਉਸ ਸਮੇਂ ਇਸਦੀ ਜੋ ਕਹਿ ਲਓ ਦਿੱਖ ਹੋਣੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਹੋਣੀ। ਐਂਡ ਆਹ ਦੇਖੋ ਜਿਹੜੇ ਅਸੀਂ ਦੇਖ ਰਹੇ ਹਾਂ। ਤਾਂ ਜੀ ਹੁਣ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਪਾਤਸ਼ਾਹੀ ਦਸਵੀਂ, ਜਿਹੜੇ ਕਿ ਇਸ ਕਿਲ੍ਹੇ ਦੀ ਬਿਲਕੁਲ ਉੱਪਰਲੀ ਛੱਤ ਦੇ ਉੱਪਰ ਸਥਿਤ ਹੈ। ਤਾਂ ਜੀ ਇਹ ਜੋ ਗੁਰਦੁਆਰਾ ਹੈਗਾ, ਸਾਡੀ ਪਾਤਸ਼ਾਹੀ ਦਸਵੀਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਜਿਵੇਂ ਕਿ ਸਾਨੂੰ ਪਤਾ ਹੀ ਹੈ, ਹਾਜੀ ਰਤਨ ਜੀ ਦੇ ਕਹਿਣ ਦੇ ਮੁਤਾਬਕ ਗੁਰੂ ਸਾਹਿਬਾਨ ਜੀ ਇੱਥੇ ਆਏ ਸਨ, ਤਾਂ ਉਹਨਾਂ ਦੀ ਯਾਦ ਦੇ ਵਿੱਚ 1835 ਦੇ ਅਰਾਊਂਡ ਮਹਾਰਾਜਾ ਕਰਮ ਸਿੰਘ ਨੇ ਇਸ ਕਿਲ੍ਹੇ ਵਿੱਚ ਗੁਰਦੁਆਰਾ ਬਣਵਾਇਆ ਸੀ। ਤਾਂ ਇਸ ਤਰ੍ਹਾਂ ਅਸੀਂ ਸਮਝ ਸਕਦੇ ਹਾਂ ਕਿ ਇਸ ਕਿਲ੍ਹੇ ਦਾ ਸਾਡੇ ਸਿੱਖ ਇਤਿਹਾਸ ਨਾਲ ਕਿੰਨਾ ਗੂੜ੍ਹਾ ਸੰਬੰਧ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੀ ਨਹੀਂ, ਇਸ ਦੇ ਨਾਲ ਨਾਲ ਸਾਡੇ ਕੁਛ ਕੁ ਹੋਰ ਪਾਤਸ਼ਾਹੀਆਂ ਵੀ ਇਸ ਜਗ੍ਹਾ 'ਤੇ ਆਈਆਂ ਨੇ, ਜਿਵੇਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ 1515 ਦੇ ਆਸੇ-ਪਾਸੇ ਇਸ ਕਿਲ੍ਹੇ ਦੇ ਵਿੱਚ ਆਏ ਸਨ। ਇਸ ਦੇ ਨਾਲ ਨਾਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਵੀ 1665 ਈਸਵੀ ਦੇ ਕਰੀਬ ਆਏ ਸਨ। ਐਂਡ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਉਹ ਸਿੱਖ ਇਤਿਹਾਸ ਦਾ ਵੀ ਬਹੁਤ ਹੀ ਜ਼ਿਆਦਾ ਗੂੜ੍ਹਾ ਸੰਬੰਧ ਹੈ ਇਸ ਕਿਲ੍ਹੇ ਦੇ ਨਾਲ। ਅਸੀਂ ਦੇਖ ਰਹੇ ਹਾਂ ਉੱਪਰ ਤੋਂ ਲੈ ਕੇ ਨੀਚੇ ਤੱਕ ਕਿਲ੍ਹੇ ਦੀਆਂ ਜੋ ਅੰਦਰੂਨੀ ਕੰਧਾਂ ਨੇ, ਬਹੁਤ ਹੀ ਜ਼ਿਆਦਾ ਮਜ਼ਬੂਤ ਨੇ। ਇਹਨਾਂ ਨੂੰ ਗੁੰਬਦ ਬਣਾ ਕੇ ਬਹੁਤ ਮਜ਼ਬੂਤੀ ਦਿੱਤੀ ਗਈ ਹੈ। ਹੁਣ ਅਸੀਂ ਵੱਧ ਰਹੇ ਹਾਂ ਇੱਕ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਚੀਜ਼, ਜਿਹੜੀ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਣ ਜਾ ਰਹੀ ਹਾਂ ਐਂਡ ਮੈਂ ਵੀ ਬਹੁਤ ਜ਼ਿਆਦਾ ਐਕਸਾਈਟਡ ਹਾਂ। ਤਾਂ ਜੀ ਚੱਲਦੇ ਹਾਂ। ਇੱਥੇ ਹੈਗਾ ਸਾਡਾ ਵਾਟਰ ਫੋਰ ਡਰਿੰਕਿੰਗ, ਇਹਨਾਂ ਨੇ ਇੱਧਰ ਲਗਾਇਆ ਹੋਇਆ। ਹੁਣ ਆਪਾਂ ਅੱਗੇ ਜਾ ਰਹੇ ਹਾਂ।
ਇਸ ਨੂੰ ਬਕਾਇਦਾ ਜੰਗਲਿਆਂ ਦੇ ਅੰਦਰ ਰੱਖਿਆ ਗਿਆ ਤਾਂ ਜੋ ਇਸ ਨੂੰ ਕੋਈ ਹਾਰਮ ਨਾ ਪਹੁੰਚੇ। ਤਾਂ ਜੀ ਤੁਸੀਂ ਦੱਸੋ ਇਸ ਚੀਜ਼ ਬਾਰੇ, ਮੈਨੂੰ ਥੋੜ੍ਹੀ ਜਿਹੀ ਘੱਟ ਨੌਲੇਜ ਹੈ।
ਇਹ ਜੋ ਤੋਪਾਂ ਤੁਸੀਂ ਦੇਖ ਰਹੇ ਹੋ, ਜੰਗ ਯੁੱਧਾਂ ਦੇ ਵਿੱਚ ਗੁਰੂ ਸਾਹਿਬ ਔਰ ਫੌਜਾਂ ਇਹਨਾਂ ਤੋਪਾਂ ਦੇ ਨਾਲ ਕਿਲ੍ਹੇ ਦੇ ਉੱਪਰੋਂ ਦੁਸ਼ਮਣ ਦੇ ਉੱਪਰ ਵਾਰ ਕੀਤੇ ਜਾਂਦੇ ਸਨ। ਇਹਨਾਂ ਦੀ ਮਾਰ ਬਹੁਤ ਜ਼ਿਆਦਾ ਲੰਬੀ ਔਰ ਦੂਰੀ ਤੱਕ ਇਹ ਮਾਰ ਕਰਦੀਆਂ ਸਨ। ਇਹ ਬਹੁਤ ਹੀ ਸਖਤ ਪਿੱਤਲ ਦੀਆਂ ਬਣੀਆਂ ਹੋਈਆਂ ਹਨ। ਇਹਨਾਂ ਦੇ ਲੱਕੜ ਦੇ ਉੱਪਰ ਜੜੀਆਂ ਹੋਈਆਂ, ਜੋ ਲੱਕੜ ਹਾਲ ਤੱਕ ਵੀ ਪੂਰੀ ਬਹੁਤ ਜ਼ਿਆਦਾ ਵਧੀਆ ਮਜ਼ਬੂਤ ਦਿਖਾਈ ਦੇ ਰਹੀ ਹੈ। ਇਹਨਾਂ ਤੋਪਾਂ ਦੀ ਦਿੱਖ ਕੁਛ ਇਸ ਤਰ੍ਹਾਂ ਦੀ ਆਪਾਂ ਨੂੰ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਗੋਲੇ ਪਾ ਕੇ ਦਾਗੇ ਜਾਂਦੇ ਸਨ।
ਇਹ ਬਹੁਤ ਹੀ ਰੋਮਾਂਚਕ ਗੱਲ ਹੈ ਵੀ ਇਹ ਤੋਪਾਂ ਕਿਸੇ ਸਮੇਂ ਜੰਗਾਂ ਯੁੱਧਾਂ ਅਭਿਆਸਾਂ ਦੇ ਵਿੱਚ ਵਰਤੀਆਂ ਗਈਆਂ ਹੋਣਗੀਆਂ ਤੇ ਅਸੀਂ ਬਹੁਤ ਭਾਗਾਂ ਵਾਲੇ ਹਾਂ ਵੀ ਇਹਨਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਤਾਂ ਜੀ ਇਹ ਸੂਚਨਾ ਦਿੱਤੀ ਹੋਈ ਹੈ ਕਿ ਬਠਿੰਡੇ ਕਿਲ੍ਹੇ ਦੀ ਕੰਧ ਦਾ ਉੱਪਰਲਾ ਹਿੱਸਾ ਕਮਜ਼ੋਰ ਹੈ ਤੇ ਉਸ ਦੀ ਸਾਂਭ ਸੰਭਾਲ ਦਾ ਕੰਮ ਚੱਲ ਰਿਹਾ ਤੇ ਉੱਪਰ ਜਾਣਾ ਮਨਾ ਹੈ।
ਠੱਕ ਠੱਕ ਕਰਦਾ ਹੈ।
ਬਟ ਇਸ ਤੋਂ ਇਲਾਵਾ ਅਸੀਂ ਬਾਕੀ ਜੋ ਹਿੱਸਾ ਉਹਨੂੰ ਐਕਸਪਲੋਰ ਕਰਾਂਗੇ। ਹੁਣ ਅਸੀਂ ਅੱਗੇ ਵਧ ਰਹੇ ਹਾਂ। ਜਿਵੇਂ ਜਿਵੇਂ ਅਸੀਂ ਅੱਗੇ ਵਧ ਰਹੇ ਹਾਂ, ਉਚਾਈ ਕਿਲ੍ਹੇ ਦੀ ਵੱਧਦੀ ਹੀ ਜਾ ਰਹੀ ਹੈ।
ਹੋ ਗਈ ਐਂਟਰੀ।
ਕਿਉਂ? ਕਿਉਂਕਿ ਇਹ ਜਿਹੜਾ ਕਿਲ੍ਹਾ ਆਪਣੇ ਸਮੇਂ ਦੇ ਵਿੱਚ ਸਭ ਤੋਂ ਉੱਚੀ ਜਗ੍ਹਾ ਦੇ ਉੱਪਰ ਸਥਿਤ ਸੀ। ਉਸ ਸਮੇਂ ਇਹ ਕਿਲ੍ਹਾ ਜੇ ਦੇਖਣ ਦੇ ਉੱਪਰ ਇੱਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਮਿੱਟੀ ਦੇ ਟਿੱਬੇ ਉੱਤੇ ਕੋਈ ਕਿਸ਼ਤੀ ਖੜ੍ਹੀ ਹੋਵੇ। ਤਾਂ ਉਸ ਅਕੋਰਡਿੰਗ ਅਸੀਂ ਦੇਖ ਸਕਦੇ ਹਾਂ ਵੀ ਇਹ ਬਠਿੰਡੇ ਦੀ ਸਭ ਤੋਂ ਉੱਚੀ ਜਗ੍ਹਾ ਗੀ ਜਿੱਥੇ ਅਸੀਂ ਮੌਜੂਦ ਹਾਂ। ਜੇਕਰ ਅਸੀਂ ਕਿਲ੍ਹੇ ਦੇ ਇਤਿਹਾਸ ਉੱਪਰ ਝਾਤ ਮਾਰੀਏ ਤਾਂ ਇਹ ਕਿਲ੍ਹਾ ਬਠਿੰਡੇ ਦਾ ਸਭ ਤੋਂ ਪੁਰਾਣਾ ਕਿਲ੍ਹਾ ਹੈ। ਬਠਿੰਡੇ ਦਾ ਹੀ ਨਹੀਂ, ਇਹਦੇ ਨਾਲ ਨਾਲ ਇੰਡੀਆ ਦੇ ਪੁਰਾਣੇ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਹੈ। ਇਸ ਕਿਲ੍ਹੇ ਦਾ ਨਿਰਮਾਣ ਰਾਜਾ ਡਾਬ ਦੁਆਰਾ 90 ਤੋਂ ਲੈ ਕੇ 110 ਈਸਵੀ ਦੇ ਸਮੇਂ ਦੌਰਾਨ ਕੀਤਾ ਗਿਆ ਸੀ। ਰਾਜਾ ਡਾਬ ਬੈਨਾਪਾਲ ਦਾ ਪੂਰਵਜ ਸੀ। ਕਿਲ੍ਹੇ ਨੂੰ ਬਣਾਉਣ ਲਈ ਵਰਤੀਆਂ ਗਈਆਂ ਇੱਟਾਂ ਜੋ ਹੈਗੀਆਂ ਗੀਆਂ, ਉਹ ਕੁਸ਼ਾਣ ਕਾਲ ਦੀਆਂ ਮੰਨੀਆਂ ਗਈਆਂ ਨੇ।
ਠਹਿਰਨਾ ਦਿਖਾ।
ਕਿਲ੍ਹੇ ਦਾ ਨਿਰਮਾਣ ਰਾਜਾ ਦੁਆਰਾ ਇਸ ਲਈ ਕੀਤਾ ਗਿਆ ਸੀ ਕਿ ਤਾਂ ਜੋ ਹੂਣ ਸਮਰਾਟ ਕਨਿਸ਼ਕ ਦੇ ਰਾਜ 'ਤੇ ਹਮਲਾ ਨਾ ਕਰ ਸਕੇ, ਕਿਉਂਕਿ ਇਹ ਇੱਕ ਦੂਜੇ ਦੇ ਬਹੁਤ ਹੀ ਵੱਡੇ ਦੁਸ਼ਮਣ ਸਨ। ਬਾਅਦ ਦੇ ਸਾਲਾਂ ਵਿੱਚ ਕਿਲ੍ਹੇ ਵਿੱਚ ਇਲਾਕੇ ਦੇ ਸ਼ਾਸਕਾਂ ਦੁਆਰਾ ਕਈ ਤਰ੍ਹਾਂ ਦੀਆਂ ਤਬਦੀਲੀਆਂ ਕੀਤੀਆਂ ਗਈਆਂ। ਜਿਵੇਂ ਜਿਵੇਂ ਇੱਥੋਂ ਦੇ ਕਹਿ ਲਓ ਵੀ ਰਾਜੇ ਬਦਲਦੇ ਗਏ, ਉਵੇਂ ਉਵੇਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਕਿਲ੍ਹੇ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਇਆ ਜਾਵੇ। ਦਿੱਲੀ ਦੀ ਪਹਿਲੀ ਮਹਾਰਾਣੀ, ਜਿਹੜੀ ਕਿ ਸਾਨੂੰ ਪਤਾ ਰਜ਼ੀਆ ਸੁਲਤਾਨਾ, ਵੀ ਕਿਸੇ ਸਮੇਂ ਇਸ ਕਿਲ੍ਹੇ ਦੇ ਵਿੱਚ ਕੈਦ ਕੀਤੀ ਗਈ ਸੀ। ਕਥਾਵਾਂ ਦੇ ਅਨੁਸਾਰ ਇਹ ਮੰਨਿਆ ਜਾਂਦਾ ਵੀ ਰਜ਼ੀਆ ਸੁਲਤਾਨਾ ਨੇ ਕਿਲ੍ਹੇ ਦੀ ਬਾਲਕਨੀ ਤੋਂ ਛਾਲ ਮਾਰ ਦਿੱਤੀ ਸੀ ਤਾਂ ਜੋ ਆਪਣੇ ਫੌਜ ਇਕੱਠੀ ਕਰ ਸਕੇ ਅਤੇ ਦੁਸ਼ਮਣਾਂ ਨਾਲ ਲੜ ਸਕੇ। ਇਸ ਕਿਲ੍ਹੇ ਵਿੱਚ ਸਾਡੇ ਦਸਵੇਂ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ 1705 ਵਿੱਚ ਦਰਸ਼ਨ ਕੀਤੇ ਸਨ। ਇਸ ਕਿਲ੍ਹੇ ਵਿੱਚ ਉਹਨਾਂ ਦੀ ਫੇਰੀ ਦੀ ਯਾਦ ਦੇ ਵਿੱਚ ਹੁਣੇ ਅਸੀਂ ਪਿੱਛੇ ਦੇਖ ਕੇ ਆਏ, ਇੱਕ ਬਹੁਤ ਹੀ ਵਧੀਆ ਗੁਰਦੁਆਰਾ ਬਣਵਾਇਆ ਗਿਆ ਹੈ। ਇਹ ਜੋ ਅਸੀਂ ਸਾਹਮਣੇ ਦੇਖ ਰਹੇ ਹਾਂ, ਇਹ ਕਿਸੇ ਸਮੇਂ ਰਾਜੇ ਮਹਾਰਾਜਾ ਦਾ ਸਿੰਘਾਸਨ ਹੁੰਦਾ ਸੀ।
ਅਤੇ ਇਸੇ ਜਗ੍ਹਾ ਤੇ ਬੈਠ ਕੇ ਹੀ ਉਹ ਆਪਣੇ ਪਰਜਾ ਦੇ ਦੁੱਖ ਦਰਦ ਸੁਣਦੇ ਸਨ ਤੇ ਉਹਨਾਂ ਨੂੰ ਹੁਕਮ ਸੁਣਾਉਂਦੇ ਸਨ। ਤਾਂ ਜੀ ਹੁਣ ਆਪਾਂ ਉੱਪਰ ਨੂੰ ਹੋਰ ਅੱਗੇ ਜਾ ਰਹੇ ਹਾਂ। ਤਾਂ ਜੀ ਇਹ ਬੇਸਿਕਲੀ ਜਿਹੜੇ ਆਮ ਟੂਰਿਸਟ ਵਾਸਤੇ ਇੱਥੇ ਜਿਹੜਾ ਹੈਗਾ ਬੈਰੀਗੇਟ ਲਗਾਇਆ ਹੋਇਆ, ਇਸ ਤੋਂ ਅੱਗੇ ਅਸੀਂ ਅੱਗੇ ਨਹੀਂ ਜਾ ਸਕਦੇ, ਕਿਉਂਕਿ ਇਸ ਤੋਂ ਉੱਪਰਲਾ ਹਿੱਸਾ ਜਿਹੜਾ ਇਹ ਮੰਨਿਆ ਗਿਆ ਵੀ ਬਹੁਤ ਜ਼ਿਆਦਾ ਕਮਜ਼ੋਰ ਆ, ਉੱਥੇ ਕੰਸਟਰਕਸ਼ਨ ਚੱਲ ਰਹੀ ਹੈ। ਜੋ ਅਸੀਂ ਸਾਹਮਣੇ ਦੇਖ ਰਹੇ ਹਾਂ, ਉੱਪਰ ਨੂੰ ਚੜ੍ਹਾਈ ਚੜ੍ਹ ਰਹੀ ਹੈ, ਇਹਨੂੰ ਆਪਾਂ ਰੈਂਪ ਕਹਿ ਸਕਦੇ ਹਾਂ। ਇਹ ਜੋ ਸਾਡਾ ਰੈਂਪ ਹੈ, ਇਹਦੇ ਰਾਹੀਂ ਹੀ ਕਿਸੇ ਪੁਰਾਣੇ ਸਮੇਂ ਦੇ ਵਿੱਚ ਜੋ ਸਾਡੀਆਂ ਅਸੀਂ ਹੁਣੇ ਤੋਪਾਂ ਦੇਖ ਕੇ ਆਏ ਹਾਂ, ਇਸ ਦੇ ਰਾਹੀਂ ਹੀ ਕਿਲ੍ਹੇ ਦੀ ਛੱਤ ਦੇ ਉੱਪਰ ਚੜ੍ਹਾਈਆਂ ਜਾਂਦੀਆਂ ਸਨ। ਤਾਂ ਜੀ ਇਹ ਦੇਖੋ, ਬਹੁਤ ਹੀ ਵਧੀਆ ਤਕਨੀਕ ਉਸ ਸਮੇਂ ਵਰਤੀ ਗਈ ਹੈ। ਅਤੇ ਇੱਥੋਂ ਜੇ ਅਸੀਂ ਦੇਖ ਰਹੇ ਹਾਂ, ਇਸ ਕਿਲ੍ਹੇ ਦਾ ਅੰਦਰਲੇ ਹਿੱਸੇ ਦਾ ਨਜ਼ਾਰਾ ਬਹੁਤ ਹੀ ਸੋਹਣਾ ਹੈ। ਦੂਰੋਂ ਦੂਰੋਂ ਟੂਰਿਸਟ ਆਏ ਹੋਏ ਨੇ ਓਕੇ ਐਂਡ ਇਸ ਕਿਲ੍ਹੇ ਦੀ ਖੂਬਸੂਰਤੀ ਦਾ ਆਨੰਦ ਮਾਣ ਰਹੇ ਨੇ। ਇਹ ਕਿਲ੍ਹਾ ਅੰਦਰੋਂ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਕਿਸੇ ਸਮੇਂ ਇਸ ਕਿਲ੍ਹੇ ਦੇ ਵਿੱਚ ਪਟਿਆਲਾ ਦੇ ਰਾਜ ਵੰਸ਼ਾਂ ਦੇ ਸ਼ਾਸਕਾਂ ਨੇ ਵੀ ਨਿਵਾਸ ਕੀਤਾ ਸੀ। 17ਵੀਂ ਈਸਵੀ ਦੇ ਮੱਧ ਦੇ ਵਿੱਚ ਕਿਲ੍ਹੇ ਨੂੰ ਮਹਾਰਾਜਾ ਆਲਾ ਸਿੰਘ ਨੇ ਕਬਜ਼ਾ ਕਰ ਲਿਆ ਸੀ, ਤਾਂ ਕਰਕੇ ਉਸ ਤੋਂ ਬਾਅਦ ਇਸ ਕਿਲ੍ਹੇ ਦਾ ਨਾਮ ਗੋਬਿੰਦਗੜ੍ਹ ਵੀ ਰੱਖਿਆ ਗਿਆ ਸੀ। ਤੇ ਕਿਲ੍ਹੇ ਦੇ ਜੇ ਅਸੀਂ ਆਰਕੀਟੈਕਚਰ ਦੀ ਗੱਲ ਕਰਦੇ ਹਾਂ, ਤੇ ਇਸ ਕਿਲ੍ਹੇ ਦੇ ਵਿੱਚ ਟੋਟਲ 4 ਦਰਵਾਜ਼ੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਇੱਕ ਦੇ ਦਰਸ਼ਨ ਕਰ ਰਹੇ ਹਾਂ। ਅਤੇ ਇਸ ਦੇ ਵਿੱਚ ਜੋ ਅਸੀਂ ਇਸ ਦੀ ਸ਼ੇਪ ਆ, ਉਹ ਵੀ ਅਸੀਂ ਆਲਰੇਡੀ ਡਿਸਕਸ ਕਰ ਲਈ ਹੈ ਵੀ ਕਿਸ਼ਤੀ ਦੇ ਆਕਾਰ ਦਾ ਕਿਲ੍ਹਾ ਹੈਗਾ ਇਹ, ਕਿਸੇ ਰੇਤ ਦੇ ਵਿਚਕਾਰ ਉੱਚੇ ਖੜ੍ਹੇ ਜਹਾਜ਼ ਵਰਗਾ ਲੱਗਦਾ। ਤੇ ਇਹਦੇ ਨਾਲ ਨਾਲ ਜਿਹੜਾ ਅਸੀਂ ਸਾਰਾ ਅੰਦਰਲੇ ਹਿੱਸੇ ਦੇ ਵਿੱਚ ਐਕਸਪਲੋਰ ਕਰ ਰਹੇ ਹਾਂ ਕਿਲ੍ਹੇ ਦੀ ਬਿਊਟੀ ਨੂੰ, ਆਹ ਦੇਖੋ ਜਿਵੇਂ ਅਸੀਂ ਦੇਖ ਰਹੇ ਹਾਂ, ਇਹ ਡੂੰਘਾ ਖੂਹ ਹੈ, ਕਾਫੀ ਡੂੰਘਾ ਖੂਹ। ਉਸ ਸਮੇਂ ਪਾਣੀ ਇਸ ਦੇ ਰਾਹੀਂ ਹੀ ਇਸ ਪੂਰੇ ਕਿਲ੍ਹੇ ਦੇ ਮੁਹੱਈਆ ਕਰਵਾਇਆ ਜਾਂਦਾ ਹੋਣਾ। ਇਹ ਖੂਹ ਕਾਫੀ ਡੂੰਘਾ ਹੈ, ਠੀਕ ਹੈ। ਤੇ ਇਸ ਖੂਹ ਨੂੰ ਉੱਪਰੋਂ ਜਾਲੀ ਦੇ ਨਾਲ ਕਵਰ ਕੀਤਾ ਗਿਆ ਤਾਂ ਜੋ ਥੋੜ੍ਹਾ ਜਿਹਾ ਸਿਕਿਉਰਿਟੀ ਦਾ ਖਾਸ ਧਿਆਨ ਰੱਖਿਆ ਜਾਵੇ। ਕਾਫੀ ਡੂੰਘਾ ਹੈ, ਥੋੜ੍ਹੀ ਮੋਟੀ ਡੂੰਘਾਈ ਨਹੀਂ ਹੈ ਇਸਦੀ। ਕਿਸੇ ਸਮੇਂ ਮੰਨਿਆ ਜਾਂਦਾ ਵੀ ਇਸ ਕਿਲ੍ਹੇ ਦੇ ਵਿੱਚ ਲਗਭਗ 3500 ਜਣਿਆਂ ਦਾ ਖਾਣਾ ਤਿਆਰ ਕੀਤਾ ਜਾਂਦਾ ਸੀ। ਤਾਂ ਕਹਿ ਸਕਦੇ ਹਾਂ ਵੀ ਇਸ ਖੂਹ ਦੇ ਪਾਣੀ ਦਾ ਵੀ ਉਸ ਖਾਣਾ ਬਣਾਉਣ ਦੇ ਵਿੱਚ ਕਾਫੀ ਅਹਿਮ ਰੋਲ ਹੋਣਾ। ਇਸ ਜਗ੍ਹਾ ਤੋਂ ਕਿਲ੍ਹੇ ਦਾ ਅੰਦਰਲਾ ਵਿਊ ਬਹੁਤ ਹੀ ਜ਼ਿਆਦਾ ਸੋਹਣਾ ਹੈ, ਦਿਲ ਖਿੱਚਵਾਂ ਦ੍ਰਿਸ਼ ਹੈ ਜਿਹੜਾ ਸਾਨੂੰ ਇੱਥੋਂ ਨਜ਼ਰ ਆ ਰਿਹਾ। ਇਸ ਕਿਲ੍ਹੇ ਦੇ ਪੂਰੇ ਅੰਦਰਲੇ ਹਿੱਸੇ ਨੂੰ ਅੰਦਰੂਨ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਦੂਰ ਦੂਰ ਤੱਕ ਜੇ ਅਸੀਂ ਦੇਖੀਏ ਤਾਂ ਕਾਫੀ ਮਜ਼ਬੂਤ ਕੰਧਾਂ ਦੇ ਨਾਲ ਇਸ ਕਿਲ੍ਹੇ ਨੂੰ ਬਾਉਂਡਰੀ ਪ੍ਰਦਾਨ ਕੀਤੀ ਗਈ ਹੈ। ਇਸ ਕਿਲ੍ਹੇ ਦੇ ਵਿੱਚ ਟੋਟਲ 36 ਬੁਰਜ ਨੇ, ਜਿਹੜੇ ਕਿ ਕਿਲ੍ਹੇ ਦੀ ਕੰਧ ਦੀ ਮਜ਼ਬੂਤੀ ਨੂੰ ਵਧਾਉਂਦੇ ਨੇ। ਤਾਂ ਜੀ ਹੁਣ ਅਸੀਂ ਇਸ ਤੋਂ ਇਲਾਵਾ ਇਸ ਕਿਲ੍ਹੇ ਦੀ ਸਮੇਂ-ਸਮੇਂ ਅਨੁਸਾਰ ਮੁਰੰਮਤ ਤੇ ਸਾਂਭ ਸੰਭਾਲ ਦਾ ਖਾਸ ਧਿਆਨ ਰੱਖਿਆ ਗਿਆ ਹੈ। ਤੇ ਸਾਨੂੰ ਬੜਾ ਮਾਣ ਹੁੰਦਾ ਹੈ ਕਿਉਂਕਿ ਇਹੋ ਜਿਹੀਆਂ ਜਗ੍ਹਾਵਾਂ ਹੀ ਸਾਡੀਆਂ ਜੋ ਇਤਿਹਾਸ ਦੀ ਅਮੀਰੀ ਨੂੰ ਦਰਸਾਉਂਦੀਆਂ ਨੇ। ਤਾਂ ਜੀ ਇਹ ਸਾਡੇ ਇਨਕਮਿੰਗ ਜਨਰੇਸ਼ਨ ਨੇ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਵਾਸਤੇ ਇੱਕ ਬਹੁਤ ਹੀ ਵਧੀਆ ਸਰੋਤ ਹੋਊਗਾ। ਜੇਕਰ ਅਸੀਂ ਆਪਣੇ ਛੋਟੀਆਂ ਪੀੜ੍ਹੀਆਂ ਨੂੰ ਨਾਲ ਲਿਆ ਕੇ ਇਸ ਕਿਲ੍ਹੇ ਦੇ ਦਰਸ਼ਨ ਕਰਾਈਏ ਤਾਂ ਕਾਫੀ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲੂਗਾ।
ਅਤੇ ਕੋਸ਼ਿਸ਼ ਇਹ ਰਹੇ ਸਾਰਿਆਂ ਦੀ ਕਿ ਜਦੋਂ ਵੀ ਅਸੀਂ ਇੱਦਾਂ ਦੇ ਕੁਛ ਇਤਿਹਾਸਕ ਸਮਾਰਕਾਂ ਨੂੰ ਵਿਜ਼ਿਟ ਕਰਦੇ ਹਾਂ, ਐਕਸਪਲੋਰ ਕਰਦੇ ਹਾਂ, ਤਾਂ ਉੱਥੋਂ ਦੀ ਸਾਂਭ ਸੰਭਾਲ ਦਾ, ਸਫਾਈ ਦਾ ਖਾਸ ਧਿਆਨ ਰੱਖਣਾ ਚਾਹੀਦਾ, ਤਾਂ ਜੋ ਇਹ ਜੋ ਸਮਾਰਕ ਹੈ ਸਾਡੇ, ਇਹਨਾਂ ਦੀ ਮਹੱਤਤਾ ਨੂੰ ਅਸੀਂ ਸਮਝ ਸਕੀਏ। ਸਰਕਾਰ ਵੀ ਆਪਣੇ ਲੈਵਲ 'ਤੇ ਬਹੁਤ ਵਧੀਆ ਪਹਿਲ ਕਦਮੀ ਕਰ ਰਹੀ ਹੈ ਇਸ ਕਿਲ੍ਹੇ ਨੂੰ ਸਾਂਭ ਸੰਭਾਲ ਕਰਨ ਵਾਸਤੇ, ਕਿਉਂਕਿ ਇਸ ਕਿਲ੍ਹੇ ਦੇ ਉੱਪਰ ਲਗਾਤਾਰ 2 ਸਾਲਾਂ ਤੱਕ ਵਿਆਪਕ ਸਰਵੇਖਣ ਕੀਤਾ ਗਿਆ। ਇਸ ਤੋਂ ਬਾਅਦ ਇਸ ਦੀ ਮੁਰੰਮਤ ਦਾ ਪ੍ਰਸਤਾਵ ਮਿਲਿਆ ਸੀ ਅਤੇ ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਕਿਲ੍ਹੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੁਰੰਮਤ ਹੋ ਰਹੀ ਹੈ। ਇੱਥੋਂ ਦੀਆਂ ਖਿੜਕੀਆਂ, ਇੱਥੋਂ ਦੀ ਜਗ੍ਹਾ ਜਿਹੜੀ ਕਮਜ਼ੋਰ ਹੈ, ਉਸਦੀ ਰਿਪੇਅਰ ਕੀਤੀ ਜਾ ਰਹੀ ਹੈ ਅਤੇ ਇਸ ਕਿਲ੍ਹੇ ਦੀ ਛੋਟੀ ਮੁਰੰਮਤ ਦਾ ਕੰਮ ਜਾਰੀ ਹੈ। ਸਰਕਾਰ ਨੇ ਕਿਲ੍ਹੇ ਦੀ ਮੁਰੰਮਤ ਲਈ ਯੋਗਦਾਨ ਦਾ ਐਲਾਨ ਵੀ ਕੀਤਾ ਹੈ। ਤਾਂ ਇਹ ਰਹੀ ਜੀ ਸਾਡੀ ਜੋ ਅਸੀਂ ਅੱਜ ਐਕਸਪਲੋਰ ਕੀਤੀ ਹੈ ਕਿਲ੍ਹੇ ਦੀ ਬਿਊਟੀ, ਅੰਦਰੋਂ ਵੀ ਅਤੇ ਅਸੀਂ ਬਾਹਰੋਂ ਵੀ ਐਕਸਪਲੋਰ ਕਰ ਲਈ ਹੈ। ਤਾਂ ਜੀ ਸਾਡਾ ਇਹੀ ਮੈਸੇਜ ਰਹੂਗਾ, ਤੁਸੀਂ ਆਪਣੀਆਂ ਇਨਕਮਿੰਗ ਜਨਰੇਸ਼ਨ ਛੋਟਿਆਂ ਨੂੰ ਜ਼ਰੂਰ ਇੱਕ ਵਾਰੀ ਇਸ ਕਿਲ੍ਹੇ ਨੂੰ ਵਿਜ਼ਿਟ ਕਰਵਾਓ, ਤਾਂ ਜੋ ਉਹ ਇਸ ਕਿਲ੍ਹੇ ਦੇ ਇਤਿਹਾਸ ਬਾਰੇ ਜਾਣੂ ਹੋ ਸਕਣ ਅਤੇ ਇਸ ਕਿਲ੍ਹੇ ਦੀ ਮਹੱਤਤਾ ਬਾਰੇ ਜਾਣ ਸਕਣ।
ਬੱਚਿਆਂ ਨੂੰ ਕਿਲ੍ਹੇ ਦੇ ਵਿੱਚ ਜਾ ਕੇ ਬਹੁਤ ਵਧੀਆ ਮੋਟੀਵੇਸ਼ਨ ਮਿਲਦੀ ਹੈ ਅਤੇ ਆਪਣੇ ਇਤਿਹਾਸ ਬਾਰੇ ਵਧੀਆ ਜਾਣਕਾਰੀ ਮਿਲਦੀ ਹੈ। ਇਹ ਸੀ ਸਾਡੀ ਛੋਟੀ ਜਿਹੀ ਜਾਣਕਾਰੀ। ਖੁਸ਼ ਰਹੋ, ਆਬਾਦ ਰਹੋ, ਧੰਨਵਾਦ।